Sat sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਗੱਲਬਾਤ ਦੋਸਤੋ ਅੱਜ ਕਰਾਂਗੇ ਆਪਾਂ ਵਰਲਡ ਵਾਰ, ਅਜ਼ਾਦ ਹਿੰਦ ਫੌਜ ਅਤੇ ਸਿੱਖ। ਜਦੋਂ ਵਰਲਡ ਵਾਰ ਲੱਗੀ ਹੈ ਉਦੋਂ ਸਿੱਖ ਕਿੱਥੇ ਸਟੈਂਡ ਕਰਦੇ ਸੀਗੇ, ਕੀ ਚੱਕਰਬਾਜੀ ਉਦੋਂ ਪਈ ਸਿੱਖਾਂ ਨਾਲ, ਸਾਰੀ ਗੱਲਬਾਤ ਕਰਾਂਗੇ। ਸੋ ਵੀਡੀਓ ਬੜੀ ਦਿਲਚਸਪ ਹੈ, ਜਾਣਕਾਰੀ ਭਰਪੂਰ ਹੈ, ਇਹਨੂੰ ਸਾਰੀ ਨੂੰ ਸੁਣਨਾ ਧਿਆਨ ਨਾਲ ਤੇ ਅੱਗੇ ਵੀ ਸ਼ੇਅਰ ਕਰਨਾ, ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ ਦੂਜੇ ਵਿਸ਼ਵ ਜੰਗ ਦੇ ਵਿੱਚ ਇੱਕ ਪੜਾਅ ਇੱਦਾਂ ਦਾ ਵੀ ਆਇਆ ਸੀ ਜਿਹਨੇ ਭਾਰਤੀ ਫੌਜ ਦੇ ਇਤਿਹਾਸ ਵਿੱਚ ਇੱਕ ਨਵਾਂ ਕਾਂਢ ਜੋੜਤਾ ਸੀ। ਇਹ ਕਾਂਢ ਹੈ ਅਜ਼ਾਦ ਹਿੰਦ ਫੌਜ, ਇੰਡੀਅਨ ਨੈਸ਼ਨਲ ਆਰਮੀ ਦਾ। ਭਾਵੇਂ ਇਹ ਅਜ਼ਾਦ ਹਿੰਦ ਫੌਜ ਸੈਨਿਕ ਰੂਪ ਵਿੱਚ ਕੋਈ ਖਾਸ ਪ੍ਰਾਪਤੀ ਨਹੀਂ ਕਰ ਸਕੀ ਸੀ, ਇਹਦੇ ਕਈ ਕਾਰਨ ਸੀਗੇ। ਸਭ ਤੋਂ ਵੱਡਾ ਕਾਰਨ ਤਾਂ ਇਹੀ ਸੀ ਕਿ ਇਹਦੀ ਸਿਵਲ ਲੀਡਰਸ਼ਿਪ ਇਹਦੇ ਨਾਲ ਜਜ਼ਬਾਤੀ ਤੌਰ ਤੇ ਇੱਕ ਨਹੀਂ ਹੋ ਸਕੀ ਸੀ ਤੇ ਇਹਦੀ ਆਪਣੀ ਸੈਨਿਕ ਲੀਡਰਸ਼ਿਪ ਜੂਨੀਅਰ ਅਫਸਰਾਂ ਵਿੱਚੋਂ ਹੋਣ ਕਰਕੇ ਜਾਪਾਨੀ ਸਰਕਾਰ ਦੇ ਨਾਲ ਆਪਸੀ ਵਿਸ਼ਵਾਸ ਵਾਲਾ ਸੰਬੰਧ ਨਹੀਂ ਬਣਾ ਸਕੀ ਸੀ। ਪਰ ਇਸ ਫੌਜ ਦੀ ਬਣਤਰ ਹੀ ਇੱਕ ਕਿਸਮ ਦਾ ਨਵਾਂ ਕੰਮ ਸੀ। ਇਹਦੀ ਬਣਤਰ ਨੇ ਇੱਕ ਵਾਰ ਤਾਂ ਭਾਰਤ ਦੀ ਜਨਤਾ ਤੇ ਬ੍ਰਿਟਿਸ਼ ਹਕੂਮਤ ਅੰਦਰ ਤਸੱਲੀ ਮਚਾਤੀ ਸੀ। ਅਜ਼ਾਦ ਹਿੰਦ ਫੌਜ ਦੇ ਨਾਲ ਸਿੱਖ ਵੀ ਪ੍ਰਭਾਵਿਤ ਹੋਏ, ਕਿਉਂਕਿ ਅਜ਼ਾਦ ਹਿੰਦ ਫੌਜ 'ਚ ਅੱਧੇ ਤੋਂ ਵੱਧ ਸਿੱਖ ਸੀਗੇ ਤੇ ਹਾਈ ਕਮਾਂਡ ਵਿੱਚ ਤਕਰੀਬਨ 80% ਸਿੱਖ ਸੀ। ਇਹਦਾ ਜਿਹੜਾ ਸੰਖੇਪ ਜਿਹਾ ਵਰਤਾਂਤ ਹੈ ਉਹ ਤੁਹਾਨੂੰ ਦੱਸ ਦਿੰਦੇ ਪਹਿਲਾਂ। ਸੋ ਅੰਤਰਰਾਸ਼ਟਰੀ ਤੌਰ ਤੇ ਇਸ ਸਮੇਂ ਅੰਗਰੇਜ਼ਾਂ ਲਈ ਦੋ ਜ਼ਬਰਦਸਤ ਚੁਣੌਤੀਆਂ ਮਿਲ ਰਹੀਆਂ ਸੀ ਅੰਗਰੇਜ਼ਾਂ ਨੂੰ। ਪਹਿਲੀ ਜ਼ਬਰਦਸਤ ਚੁਣੌਤੀ ਤਾਂ ਇਹੋ ਹੀ ਸੀ ਕਿ ਬਰਤਾਨੀਆ ਵਿਸ਼ਵ ਦੇ ਹਰ ਫਰੰਟ ਤੇ ਹਾਰ ਰਿਹਾ ਸੀ। ਜਰਮਨੀ, ਜਾਪਾਨ ਬੜੀ ਤੇਜ਼ੀ ਨਾਲ ਅੱਗੇ ਵਧ ਰਹੇ ਸੀਗੇ। ਜਾਪਾਨ ਨੇ ਸਿੰਗਾਪੁਰ, ਮਲਾਇਆ ਤੇ ਬਰਮਾ ਤੇ ਕਬਜ਼ਾ ਕਰ ਲਿਆ ਸੀ। ਮਈ 1942 ਤੱਕ ਜਾਪਾਨ ਭਾਰਤ ਦੇ ਅਨੇਕਾਂ ਇਲਾਕਿਆਂ ਤੇ ਕਾਬਜ਼ ਹੋ ਚੁੱਕਿਆ ਸੀ। ਅੰਡੇਮਾਨ, ਨਿਕੋਬਾਰ ਇਹ ਭਾਰਤੀ ਟਾਪੂਆਂ ਤੇ ਕਬਜ਼ਾ ਕਰਕੇ ਜਾਪਾਨ ਨੇ ਭਾਰਤੀ ਬੰਗਾਲ ਦੀ ਖਾੜੀ ਤੇ ਕਬਜ਼ਾ ਜਮਾ ਲਿਆ ਸੀ। ਭਾਰਤੀ ਬੰਗਾਲ ਦੀ ਖਾੜੀ ਜਾਪਾਨੀ ਬੰਗਾਲ ਦੀ ਖਾੜੀ ਬਣ ਚੁੱਕੀ ਸੀ। ਅੰਗਰੇਜ਼ਾਂ ਦੀਆਂ ਹਿੰਦੁਸਤਾਨੀ ਫੌਜਾਂ ਨੂੰ ਜਾਪਾਨੀ ਫੌਜਾਂ ਨੇ ਆਪਣੇ ਮੂਹਰੇ ਲਾ ਲਿਆ ਸੀ। ਹਿੰਦੁਸਤਾਨੀ ਯਾਨੀ ਕਿ ਅੰਗਰੇਜ਼ੀ ਫੌਜਾਂ ਦੀਆਂ ਭਾਜੜਾਂ ਪੈ ਚੁੱਕੀਆਂ ਸਨ। ਸਭ ਨੂੰ ਇੱਦਾਂ ਲੱਗਣ ਲੱਗ ਪਿਆ ਸੀ ਕਿ ਜਾਪਾਨ ਨੇ ਛੇਤੀ ਹੀ ਹਿੰਦੁਸਤਾਨ ਤੇ ਕਬਜ਼ਾ ਕਰ ਲੈਣਾ। ਹਿੰਦੁਸਤਾਨ ਦੀਆਂ ਸਾਰੀਆਂ ਪਾਰਟੀਆਂ ਹੀ ਇਹ ਸੋਚ ਰਹੀਆਂ ਸਨ। ਸੋ ਇਹੀ ਗੱਲ ਅੰਗਰੇਜ਼ਾਂ ਲਈ ਸਭ ਤੋਂ ਵੱਧ ਮਾੜੀ ਸੀ। ਉਹਨਾਂ ਨੂੰ ਵੱਡੀ ਚਿੰਤਾ ਇਹ ਨਹੀਂ ਸੀ ਕਿ ਉਹ ਹਾਰ ਰਹੇ ਹੈ, ਇਸ ਹਾਰ ਦਾ ਬਦਲਾ ਤਾਂ ਉਹ ਕਿਸੇ ਹੋਰ ਫਰੰਟ ਤੋਂ ਵੀ ਲੈ ਸਕਦੇ ਸੀਗੇ। ਉਹਨਾਂ ਲਈ ਸਭ ਤੋਂ ਵੱਡੀ ਚਿੰਤਾ ਇਹ ਸੀ ਕਿ ਜੇ ਇਸੇ ਤਰ੍ਹਾਂ ਹੀ ਹਿੰਦੁਸਤਾਨੀ ਫੌਜਾਂ ਹਾਰਦੀਆਂ ਰਹੀਆਂ ਤਾਂ ਸਾਰੇ ਹਿੰਦੁਸਤਾਨ ਨੇ ਉਹਨਾਂ ਦੇ ਖਿਲਾਫ ਉੱਠ ਖੜ੍ਹਾ ਹੋਣਾ, ਔਰ ਇਸ ਸੂਰਤ ਵਿੱਚ ਜਾਂ ਤਾਂ ਹਿੰਦੁਸਤਾਨੀਆਂ ਨੇ ਆਪਣੇ ਆਪ ਹੀ ਮੁਲਕ ਨੂੰ ਸੰਭਾਲ ਲੈਣਾ ਜਾਂ ਉਹਨਾਂ ਨੂੰ ਖੁਦ ਹੀ ਹਿੰਦੁਸਤਾਨ ਨੂੰ ਫਿਰ ਆਜ਼ਾਦ ਕਰਨਾ ਪੈਣਾ। ਇਹ ਗੱਲਾਂ ਅੰਗਰੇਜ਼ ਅਧਿਕਾਰੀਆਂ ਦੇ ਲੂੰ ਕੰਡੇ ਖੜ੍ਹੇ ਕਰ ਦਿੰਦੀਆਂ ਸੀਗੀਆਂ। ਦੂਜੀ ਜਿਹੜੀ ਜ਼ਬਰਦਸਤ ਚੁਣੌਤੀ ਸੀਗੀ ਉਹ ਇਹ ਸੀ ਕਿ ਜਿਹੜੀ ਹਿੰਦੁਸਤਾਨੀ ਫੌਜ ਪੂਰਬੀ ਫਰੰਟ ਤੇ ਜਾਪਾਨ ਨਾਲ ਲੜ ਰਹੀ ਸੀ, ਉਹਦਾ ਜ਼ਬਰਦਸਤ ਨੁਕਸਾਨ ਹੋ ਰਿਹਾ ਸੀ। ਹਿੰਦੁਸਤਾਨੀ ਫੌਜਾਂ ਬਹੁਤ ਵੱਡੀ ਗਿਣਤੀ 'ਚ ਜਾਪਾਨੀਆਂ ਸਾਹਮਣੇ ਆਤਮ ਸਮਰਪਣ ਕਰ ਰਹੀਆਂ ਸੀਗੀਆਂ। ਜਾਪਾਨੀ ਐਸੀ ਤਕਨੀਕ ਨਾਲ ਲੜ ਰਹੇ ਸੀ ਕਿ ਹਿੰਦੁਸਤਾਨੀ ਫੌਜਾਂ ਨੂੰ ਉਸ ਸਮੇਂ ਹੀ ਪਤਾ ਲੱਗਦਾ ਸੀ ਜਦੋਂ ਕਿ ਉਹ ਪੂਰੀ ਤਰ੍ਹਾਂ ਘੇਰ ਲਈਆਂ ਜਾਂਦੀਆਂ ਸਨ। ਫਿਰ ਘੇਰੇ ਵਿੱਚ ਆਉਣ ਤੋਂ ਬਾਅਦ ਹਿੰਦੁਸਤਾਨੀ ਸਿਪਾਹੀਆਂ ਅੱਗੇ ਸਿਵਾਏ ਆਤਮ ਸਮਰਪਣ ਦੇ ਹੋਰ ਕੋਈ ਰਾਹ ਨਹੀਂ ਸੀ ਰਹਿੰਦਾ। ਸੋ ਇਸ ਤਰ੍ਹਾਂ ਹਜ਼ਾਰਾਂ ਦੀ ਗਿਣਤੀ ਮਾ ਹਿੰਦੁਸਤਾਨੀ ਫੌਜਾਂ ਨੂੰ ਫੜਿਆ ਜਾ ਚੁੱਕਾ ਸੀ। ਫੜੇ ਗਏ ਸਿਪਾਹੀਆਂ ਨੂੰ ਲੋਹੇ ਦੀਆਂ ਕੰਡਿਆਲੀਆਂ ਤਾਰਾਂ ਸੀ ਜਿਹੜੀਆਂ, ਇਹਨਾਂ ਦੇ ਘੇਰੇ ਵਿੱਚ ਖੁੱਲ੍ਹੇਆਮ ਕੈਂਪ ਲਾ ਕੇ ਰੱਖਿਆ ਜਾਂਦਾ ਸੀ। ਸਾਰੇ ਮੀਂਹ ਆਦਿ ਇਹਨਾਂ ਦੇ ਉੱਤੇ ਹੀ ਪੈਂਦੇ ਸੀਗੇ। ਗਰਮੀ ਸਰਦੀ ਤੋਂ ਬਚਣ ਦਾ ਕੋਈ ਪ੍ਰਬੰਧ ਨਹੀਂ ਸੀ। ਸਰੀਰ ਉੱਪਰ ਕੱਪੜੇ ਸਿਰਫ ਪਹਿਨੀ ਹੋਈ ਵਰਦੀ ਵਾਲੇ ਹੀ ਹੁੰਦੇ ਸੀਗੇ। ਕੋਈ ਅੰਨ ਪਾਣੀ ਦੀ ਸਪਲਾਈ ਨਹੀਂ ਸੀ। ਫੌਜੀਆਂ ਦੇ ਹੱਥ ਸਾਰਾ ਦਿਨ ਹੀ ਪਿੱਛੇ ਕਰਕੇ ਬੰਨੇ ਰਹਿੰਦੇ ਸਨ। ਇੱਥੋਂ ਤੱਕ ਕਿ ਉਹਨਾਂ ਨੂੰ ਲੈਟਰਿੰਗ ਬਾਥਰੂਮ ਵੀ ਸਮੇਂ ਤੇ ਨਹੀਂ ਕਰਵਾਇਆ ਜਾ ਸਕਦਾ ਸੀ। ਮੱਛਰ ਮੱਖੀਆਂ ਦੀ ਪੂਰੀ ਭਰਮਾਰ ਸੀ। ਸੋ ਇੱਦਾਂ ਦੀ ਹਾਲਤ ਵਿੱਚ ਜਿਹੜਾ ਇੱਕ ਵਾਰ ਬਿਮਾਰ ਹੋ ਜਾਂਦਾ, ਉਹ ਬਿਮਾਰ ਹੀ ਰਹਿੰਦਾ ਸੀ। ਜਿੱਥੇ ਅੰਨ ਪਾਣੀ ਦਾ ਵੀ ਤੇ ਲੈਟਰਿਨ ਬਾਥਰੂਮ ਕਰਨ ਦਾ ਪ੍ਰਬੰਧ ਨਾ ਹੋਵੇ, ਉੱਥੇ ਦਵਾਈ ਦਾ ਵੀ ਕੀ ਇੰਤਜ਼ਾਮ ਹੋ ਸਕਦਾ ਸੀ। ਇੱਦਾਂ ਹੀ ਖੁੱਲ੍ਹੇ ਕੈਂਪਾਂ 'ਚ ਹਿੰਦੁਸਤਾਨੀ ਕੈਦੀ ਨੂੜੇ ਹੋਏ ਭੁੱਖੇ ਤਿਹਾਏ ਹੀ ਰਹਿੰਦੇ ਸੀਗੇ। ਇਹਨਾਂ ਦੀ ਗਿਣਤੀ 50,000 ਤੋਂ ਵੀ ਉੱਪਰ ਟੱਪ ਚੁੱਕੀ ਸੀਗੀ ਔਰ ਹਿੰਦੁਸਤਾਨੀ ਸਿਪਾਹੀਆਂ ਦੇ ਅੰਗਰੇਜ਼ ਅਫਸਰਾਂ ਨੂੰ ਅਲੱਗ-ਅਲੱਗ ਕਰ ਲਿਆ ਜਾਂਦਾ ਸੀ। ਅਫਸਰਾਂ ਨੂੰ ਅਲੱਗ ਤਸੀਹਾ ਕੇਂਦਰਾਂ ਵੱਲ ਜਾ ਕੇ ਸਰੀਰਕ ਤੌਰ 'ਤੇ ਤੰਗ ਕੀਤਾ ਜਾਂਦਾ ਸੀ। ਸਿਪਾਹੀ ਖੁੱਲ੍ਹੇ ਕੈਂਪਾਂ 'ਚ ਸੀਗੇ। ਫੜੇ ਗਏ ਸਿਪਾਹੀਆਂ 'ਚ ਬਹੁ ਗਿਣਤੀ ਸਿੱਖਾਂ ਦੀ ਸੀ। ਰਾਸ ਬਿਹਾਰੀ ਬੋਸ ਭਾਰਤ ਤੋਂ ਬਾਹਰ ਨਿਕਲ ਕੇ ਜਰਮਨੀ ਅਤੇ ਜਾਪਾਨ ਦੀਆਂ ਸਰਕਾਰਾਂ ਨਾਲ ਮਿਲ ਕੇ ਅੰਗਰੇਜ਼ਾਂ ਖਿਲਾਫ ਹਥਿਆਰਬੰਦ ਜਿਹਾਦ ਛੇੜਨ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਹਿੰਦੁਸਤਾਨੀ ਫੌਜਾਂ ਦੇ ਵੱਡੀ ਗਿਣਤੀ ਮਾ ਫੜੇ ਜਾਣ ਕਰਕੇ ਉਹ ਜਾਪਾਨ 'ਚ ਤੇ ਫਿਰ ਭਾਰਤੀ ਫਰੰਟ ਤੇ ਆ ਗਿਆ ਸੀ। ਉਹਨੇ ਗੱਲਬਾਤ ਕਰਕੇ ਇਹਨਾਂ ਗ੍ਰਿਫਤਾਰ ਹਿੰਦੁਸਤਾਨੀ ਸਿਪਾਹੀਆਂ ਨੂੰ ਮੁੜ ਤੋਂ ਜਥੇਬੰਦ ਕਰਨਾ ਸ਼ੁਰੂ ਕਰਤਾ। 45,000 ਫੜੇ ਗਏ ਜਿਹੜੇ ਕੁੱਲ ਹਿੰਦੁਸਤਾਨੀ ਸਿਪਾਹੀ ਸੀਗੇ, ਇਹਨਾਂ 45,000 ਵਿੱਚੋਂ 20,000 ਸਿਪਾਹੀਆਂ ਨੇ ਹੀ ਮੁੜ ਤੋਂ ਆਜ਼ਾਦ ਹਿੰਦ ਫੌਜ ਬਣ ਕੇ ਅੰਗਰੇਜ਼ਾਂ ਨਾਲ ਲੜਨ ਦੀ ਹਾਮੀ ਭਰੀ। ਇਹਨਾਂ ਵਿੱਚ 10,000 ਸਿੱਖ ਸਿਪਾਹੀ ਸੀਗੇ। ਬਾਕੀ ਦੇ ਫੜੇ ਹੋਏ ਕੈਦੀ ਸਿਪਾਹੀ ਜਾਂ ਤਾਂ ਬਿਮਾਰ ਹੋ ਚੁੱਕੇ ਸੀ ਜਾਂ ਸਰੀਰਕ ਤੌਰ ਤੇ ਲੜਨ ਤੋਂ ਅਸਮਰੱਥ ਸੀਗੇ, ਕਾਬਲ ਨਹੀਂ ਸੀ। ਹੁਣ ਫੜੇ ਗਏ ਅਫਸਰਾਂ ਵਿੱਚੋਂ ਹਿੰਦੁਸਤਾਨੀ ਅਫਸਰਾਂ ਦੀ ਤਲਾਸ਼ ਕੀਤੀ ਗਈ। ਇਹਨਾਂ 'ਚ captain Mohan Singh, colonel Niranjan Singh Gill, major Mahavir Singh Dhillon, major Nirpinder Singh Bhagat, captain Gurbakhsh Singh Dhillon, captain Thakar Singh ਦਾ ਪਤਾ ਲੱਗਿਆ। ਜਾਪਾਨ ਦੀ ਸਰਕਾਰ ਨਾਲ ਗੱਲਬਾਤ ਕਰਕੇ ਇਹਨਾਂ ਅਫਸਰਾਂ ਨੂੰ ਪਹਿਲਾਂ ਅੰਗਰੇਜ਼ ਅਫਸਰਾਂ ਤੋਂ ਅਲੱਗ ਕਰਵਾਇਆ ਗਿਆ ਸੀ, ਫਿਰ ਇਹਨਾਂ ਨੂੰ ਰਿਹਾਅ ਕਰਵਾ ਕੇ ਹਿੰਦੁਸਤਾਨੀ ਸਿਪਾਹੀਆਂ 'ਚ ਲਿਆਂਦਾ ਗਿਆ ਸੀ। ਕੈਪਟਨ ਮੋਹਨ ਸਿੰਘ ਸਭ ਤੋਂ ਸੀਨੀਅਰ ਅਫਸਰ ਸੀਗੇ, ਇਸ ਲਈ ਇਹਨਾਂ ਨੂੰ 20,000 ਸਿਪਾਹੀਆਂ ਵਾਲੀ ਆਜ਼ਾਦ ਹਿੰਦ ਫੌਜ ਦਾ ਜਰਨੈਲ ਬਣਾਇਆ ਗਿਆ।
ਬਾਕੀ ਦੇ 5 ਅਫਸਰਾਂ ਨੂੰ ਫੌਜ ਤੋਂ ਅਲੱਗ-ਅਲੱਗ ਵਿੰਗਾਂ ਦਾ ਕਮਾਂਡਰ ਬਣਾਇਆ ਗਿਆ। ਇੱਦਾਂ ਭਾਰਤੀ ਇਤਿਹਾਸ ਵਿੱਚ ਪਹਿਲੀ ਵਾਰ ਫੜੇ ਗਏ ਸਿਪਾਹੀਆਂ ਅਤੇ ਅਫਸਰਾਂ ਨੇ ਵਿਦੇਸ਼ੀ ਧਰਤੀ ਉੱਪਰ ਆਪਣੇ ਵਤਨ ਨੂੰ ਆਜ਼ਾਦ ਕਰਾਉਣ ਲਈ ਆਜ਼ਾਦ ਹਿੰਦ ਫੌਜ ਬਣਾਈ। ਇਹ ਗੱਲ ਜਨਵਰੀ 1942 ਦੀ ਹੈ, ਮਤਲਬ ਕਿ 1942 ਦੇ ਚੜ੍ਹਦੇ ਸਾਲ ਹੀ ਹਿੰਦੁਸਤਾਨ 'ਚ ਇਹ ਖਬਰਾਂ ਪਹੁੰਚ ਗਈਆਂ ਸੀਗੀਆਂ ਕਿ ਜਾਪਾਨ ਵਿੱਚ ਇੱਕ ਐਸੀ ਇੰਡੀਅਨ ਆਰਮੀ ਤਿਆਰ ਹੋ ਗਈ ਹੈ ਜਿਹੜੀ ਅੰਗਰੇਜ਼ਾਂ ਨਾਲ ਲੜਾਈ ਕਰਕੇ ਭਾਰਤ ਨੂੰ ਆਜ਼ਾਦ ਕਰਾਊਗੀ। ਜਿਉਂ-ਜਿਉਂ ਇਹਦੀਆਂ ਖਬਰਾਂ ਆਉਂਦੀਆਂ ਸਨ, ਤਿਉਂ-ਤਿਉਂ ਆਜ਼ਾਦ ਹਿੰਦ ਫੌਜ ਦੀ ਅਸਲੀਅਤ ਦਾ ਹੋਰ ਜ਼ਿਆਦਾ ਪਤਾ ਲੱਗਦਾ ਜਾਂਦਾ ਸੀ, ਕਿਉਂਕਿ ਇਹਦੇ ਵਿੱਚ ਬਹੁ ਗਿਣਤੀ ਸਿੱਖ ਸਿਪਾਹੀਆਂ ਦੀ ਸੀ ਔਰ ਇਹਦੇ ਸਾਰੇ ਕਮਾਂਡਰ ਹੀ ਸਮੇਤ ਇਹਦੇ ਜਰਨੈਲ ਦੇ ਸਾਰੇ ਸਿੱਖ ਸੀਗੇ। ਇਸ ਲਈ ਇਹਦਾ ਭਾਰਤ ਵਿੱਚ ਅਤੇ ਪੰਜਾਬ ਵਿੱਚ ਇਹ ਪ੍ਰਭਾਵ ਪਿਆ ਕਿ ਬਾਹਰ ਸਿੱਖ ਫੌਜ ਬਣ ਗਈ ਹੈ ਤੇ ਉਹ ਭਾਰਤ ਉੱਪਰ ਹਮਲਾ ਕਰਕੇ ਅੰਗਰੇਜ਼ਾਂ ਨੂੰ ਇੱਥੋਂ ਕੱਢੇਗੀ। ਇਸੇ ਗੱਲ ਨੇ ਪੰਜਾਬ 'ਚ ਅਕਾਲੀਆਂ ਲਈ ਤੇ ਮਾਸਟਰ ਤਾਰਾ ਸਿੰਘ ਲਈ ਇੱਕ ਨਵੀਂ ਸਮੱਸਿਆ ਖੜ੍ਹੀ ਕਰਤੀ। ਸਿੱਖਾਂ ਦੀ ਪੋਜੀਸ਼ਨ ਧਾਰਮਿਕ ਤੇ ਸਮਾਜੀ ਤੌਰ ਤੇ ਇੰਨੀ ਪੇਚੀਦਾ ਕਿਸਮ ਦੀ ਸੀ ਕਿ ਉਹਨਾਂ ਲਈ ਹਰ ਉਹ ਮੁੱਦਾ ਇੱਕ ਗੰਭੀਰ ਸਮੱਸਿਆ ਬਣ ਜਾਂਦਾ ਸੀ ਜਿਹੜਾ ਕਿ ਭਾਰਤੀ ਰਾਜਨੀਤੀ ਵਿੱਚ ਅੰਗਰੇਜ਼ਾਂ ਅਤੇ ਫੌਜ ਨਾਲ ਸੰਬੰਧਿਤ ਹੁੰਦਾ ਸੀਗਾ, ਤਾਂ ਜਾਂ ਫਿਰ ਉਹ ਮੁਸਲਮਾਨਾਂ ਤੇ ਸਿੱਖਾਂ ਨਾਲ ਸੰਬੰਧਿਤ ਹੁੰਦਾ ਸੀ ਜਾਂ ਕਾਂਗਰਸ ਤੇ ਅੰਗਰੇਜ਼ਾਂ ਵਿਚਕਾਰ ਹੁੰਦਾ ਸੀ। ਵਿਸ਼ਵ ਜੰਗ ਦਾ ਇੱਕ ਬਹੁਤ ਵੱਡਾ ਮੁੱਦਾ ਸੀ ਫੌਜ ਵਿੱਚ ਸਿੱਖਾਂ ਦੀ ਭਰਤੀ ਕਰਵਾਉਣ ਦਾ। ਫੌਜ 'ਚ ਭਰਤੀ ਨਾਲ ਸੰਬੰਧਿਤ ਹਿੰਦੂਆਂ ਦਾ ਕੋਈ ਮੁੱਦਾ ਨਹੀਂ ਸੀ, ਮੁਸਲਮਾਨਾਂ ਦਾ ਵੀ ਇਹ ਕੋਈ ਖਾਸ ਮੁੱਦਾ ਨਹੀਂ ਸੀ, ਪਰ ਸਿੱਖਾਂ ਲਈ ਇਹ ਬਹੁਤ ਵੱਡਾ ਮੁੱਦਾ ਸੀ। ਇਸੇ ਤਰ੍ਹਾਂ ਸਿੱਖ ਅੰਗਰੇਜ਼ਾਂ ਪ੍ਰਤੀ ਅਤੇ ਕਾਂਗਰਸ ਪ੍ਰਤੀ ਇੱਕੋ ਸਮੇਂ ਕਿਸ ਤਰ੍ਹਾਂ ਦਾ ਰਵੱਈਆ ਅਖਤਿਆਰ ਕਰਕੇ ਰੱਖਣ, ਇਹ ਵੀ ਬਹੁਤ ਵੱਡਾ ਗੰਭੀਰ ਮੁੱਦਾ ਸੀ। ਅਸਲ ਮਾ ਸਿੱਖਾਂ ਦੇ ਹਿੱਤ ਨਾ ਤਾਂ ਕਾਂਗਰਸ ਨਾਲ ਸਾਂਝੇ ਸੀਗੇ ਤੇ ਨਾ ਹੀ ਹਿੰਦੂਆਂ ਨਾਲ, ਸਿੱਖਾਂ ਦੇ ਆਪਣੇ ਹਿੱਤ ਸੀਗੇ। ਮਾਸਟਰ ਤਾਰਾ ਸਿੰਘ ਕਈ ਵਾਰ ਤਾਂ ਇਸੇ ਹੀ ਸਵਾਲ ਤੇ ਭੰਬਲ ਭੂਸੇ ਮਾ ਪੈ ਜਾਂਦਾ ਸੀ ਕਿ ਉਹ ਕਿਸ ਤਰ੍ਹਾਂ ਦਾ ਰਵੱਈਆ ਅਖਤਿਆਰ ਕਰਨ। ਇਸ ਸਮੇਂ ਆਜ਼ਾਦ ਹਿੰਦ ਫੌਜ ਦਾ ਸਵਾਲ ਖੜ੍ਹਾ ਹੋ ਗਿਆ। ਆਜ਼ਾਦ ਹਿੰਦ ਫੌਜ ਦਾ ਦੂਜਾ ਅਰਥ ਸੀਗਾ ਸਿੱਖ ਫੌਜ। ਇਹਦੇ ਨਾਲ ਪੰਜਾਬ 'ਚ ਸਿੱਖਾਂ ਦੀ ਫੌਜੀ ਭਰਤੀ ਤੇ ਅਸਰ ਪੈਂਦਾ ਸੀਗਾ, ਮੁਸਲਮਾਨਾਂ ਤੇ ਹਿੰਦੂਆਂ ਤੇ ਇਹਦਾ ਕੋਈ ਅਸਰ ਨਹੀਂ ਸੀ ਪੈਂਦਾ। ਮਹਾਤਮਾ ਗਾਂਧੀ ਤੇ ਕਾਂਗਰਸ ਸ਼ਰੇਆਮ ਆਜ਼ਾਦ ਹਿੰਦ ਫੌਜ ਦੀਆਂ ਕਾਰਵਾਈਆਂ ਨੂੰ ਨਿੰਦ ਰਹੇ ਸੀਗੇ, ਪਰ ਇਸ ਨਾਲ ਹਿੰਦੂ ਹਿੱਤਾਂ ਤੇ ਕੋਈ ਅਸਰ ਨਹੀਂ ਪੈਂਦਾ ਸੀ। ਪਰ ਮਾਸਟਰ ਤਾਰਾ ਸਿੰਘ ਆਜ਼ਾਦ ਹਿੰਦ ਫੌਜ ਦੀਆਂ ਕਾਰਵਾਈਆਂ ਨੂੰ ਨਿੰਦ ਨਹੀਂ ਸਕਦੇ ਸੀਗੇ। ਇਸ ਤਰ੍ਹਾਂ ਕਰਨ ਨਾਲ ਉਹਨਾਂ ਦਾ ਕ੍ਰਾਂਤੀਕਾਰੀ ਧਰਮ ਝੂਠਾ ਪੈਂਦਾ ਸੀ, ਪਰ ਉਹ ਆਜ਼ਾਦ ਹਿੰਦ ਫੌਜ ਦੀ ਮਦਦ ਵੀ ਨਹੀਂ ਕਰ ਸਕਦਾ ਸੀ, ਕਿਉਂਕਿ ਇਹਦੇ ਨਾਲ ਪੰਜਾਬ 'ਚ ਸਿੱਖਾਂ ਦੀ ਭਰਤੀ ਤੇ ਫਰਕ ਪੈਂਦਾ ਸੀ। ਇਸ ਲਈ ਆਜ਼ਾਦ ਹਿੰਦ ਫੌਜ ਦੀਆਂ ਖਬਰਾਂ ਅਤੇ ਗਤੀਵਿਧੀਆਂ ਸਿੱਖਾਂ ਲਈ ਬੜੀ ਹੀ ਪੇਚੀਦਾ ਕਿਸਮ ਦੀਆਂ ਹਾਲਾਤ ਪੈਦਾ ਕਰ ਰਹੀਆਂ ਸੀ। ਹੁਣ ਮਹਾਤਮਾ ਗਾਂਧੀ ਸ਼ਰੇਆਮ ਕਹਿ ਰਿਹਾ ਸੀਗਾ ਕਿ ਉਹਨਾਂ ਨੇ ਬੰਦੂਕ ਨਾਲ ਸਵਰਾਜ ਲੈਣਾ ਹੀ ਨਹੀਂ ਹੈ, ਪਰ ਮਾਸਟਰ ਤਾਰਾ ਸਿੰਘ ਇਹ ਗੱਲ ਨਹੀਂ ਸੀ ਕਹਿ ਸਕਦਾ। ਬੇਸ਼ੱਕ ਰਾਜ ਬਿਹਾਰੀ ਬੋਸ ਦੀਆਂ ਕੋਸ਼ਿਸ਼ਾਂ ਨਾਲ ਆਜ਼ਾਦ ਹਿੰਦ ਫੌਜ ਬਣ ਗਈ ਸੀ ਤੇ ਇਹ ਭਾਰਤੀ ਫਰੰਟ ਤੇ ਬਕਾਇਦਾ ਲੜਨ ਲਈ ਵੀ ਆ ਗਈ ਸੀ, ਪਰ ਨਾ ਹੀ ਤਾਂ ਜਾਪਾਨ ਸਰਕਾਰ ਦਾ ਇਸ ਫੌਜ ਉੱਪਰ ਯਕੀਨ ਬਣ ਸਕਿਆ ਸੀ ਤੇ ਨਾ ਹੀ ਫੌਜ ਦਾ ਜਾਪਾਨੀਆਂ ਉੱਪਰ।
ਉਹਨੂੰ ਜੰਗੀ ਅਸਲੇ ਤੇ ਹੋਰ ਸਮਾਨ ਦੀ ਠੀਕ ਸਪਲਾਈ ਵੀ ਨਹੀਂ ਕੀਤੀ ਜਾ ਰਹੀ ਸੀ। ਸੋ ਇਸ ਬੇਵਿਸ਼ਵਾਸੀ ਦੇ ਕਾਰਨ ਆਜ਼ਾਦ ਹਿੰਦ ਫੌਜ ਭਾਰਤੀ ਫਰੰਟ ਤੇ ਮੋਰਚਾਬੰਦ ਹੋ ਕੇ ਵੀ ਕੋਈ ਖਾਸ ਪ੍ਰਾਪਤੀ ਨਹੀਂ ਕਰ ਸਕੀ ਸੀ। ਜਿਸ ਤਰ੍ਹਾਂ ਦਾ ਐਲਾਨ ਰਾਸ ਬਿਹਾਰੀ ਬੋਸ ਜਾਪਾਨ ਸਰਕਾਰ ਕੋਲੋਂ ਜਾਂ ਫੌਜੀ ਜਰਨੈਲਾਂ ਕੋਲੋਂ ਕਰਵਾਉਣਾ ਚਾਹੁੰਦਾ ਸੀ, ਉਸ ਤਰ੍ਹਾਂ ਦੇ ਐਲਾਨ ਹੋ ਨਹੀਂ ਸੀ ਰਹੇ। ਸਿੱਟਾ ਇਹਦਾ ਇਹ ਹੋਇਆ ਸੀ ਕਿ ਜਨਵਰੀ 1942 ਵਿੱਚ ਬਣੀ ਆਜ਼ਾਦ ਹਿੰਦ ਫੌਜ ਦਸੰਬਰ 1942 ਤੱਕ ਬਿਲਕੁਲ ਹੀ ਨਿਰਾਸ਼ ਹੋ ਕੇ ਖਤਮ ਹੋਣ ਦੇ ਕਿਨਾਰੇ ਪਹੁੰਚ ਗਈ ਸੀ। ਜਨਰਲ ਮੋਹਨ singh ਸਮੇਤ ਆਜ਼ਾਦ ਹਿੰਦ ਫੌਜ ਦੇ ਸਾਰੇ ਜਰਨੈਲ ਜਾਪਾਨੀਆਂ ਨੇ ਮੁੜ ਤੋਂ ਗ੍ਰਿਫਤਾਰ ਕਰ ਲਏ ਸੀਗੇ। ਜੂਨ 1943 ਤੱਕ ਰਾਸ ਬਿਹਾਰੀ ਬੋਸ ਵੀ ਨਿਰਾਸ਼ ਹੋ ਕੇ ਬਹਿ ਗਿਆ ਸੀ। 1943 ਦੇ ਅਖੀਰਲੇ ਮਹੀਨਿਆਂ ਦੇ ਵਿੱਚ ਸੁਭਾਸ਼ ਚੰਦਰ ਬੋਸ ਜਰਮਨੀ ਤੋਂ ਜਾਪਾਨ ਪਹੁੰਚਿਆ ਔਰ ਇਹ 1941 ਵਿੱਚ ਭਾਰਤ ਵਿੱਚੋਂ ਨਿਕਲ ਗਿਆ ਸੀ ਔਰ ਇਹ ਰਾਸ ਬਿਹਾਰੀ ਬੋਸ ਨਾਲੋਂ ਜ਼ਿਆਦਾ ਹਿੰਮਤ ਵਾਲਾ ਤੇ ਰਾਜਨੀਤਿਕ ਤੌਰ ਤੇ ਜ਼ਿਆਦਾ ਕ੍ਰਾਂਤੀਕਾਰੀ ਸੀ। ਇਹਨਾਂ ਨੇ ਇੱਕ ਵਾਰ ਫਿਰ ਆਜ਼ਾਦ ਹਿੰਦ ਫੌਜ ਨੂੰ ਸੁਰਜੀਤ ਕਰਨ ਦੀ ਕੋਸ਼ਿਸ਼ ਕੀਤੀ। ਆਰਜੀ ਹਕੂਮਤ ਵੀ ਕਾਇਮ ਕਰਕੇ ਆਪਣਾ 12 ਮੈਂਬਰੀ ਮੰਤਰੀ ਮੰਡਲ ਵੀ ਬਣਾ ਲਿਆ ਸੀ। ਇਸ 12 ਮੈਂਬਰੀ ਮੰਤਰੀ ਮੰਡਲ ਵਿੱਚ 4 ਸਿਵਲੀਅਨ ਅਤੇ 8 ਫੌਜੀ ਜਰਨੈਲ ਸੀਗੇ। ਫੌਜੀ ਜਰਨੈਲਾਂ ਦੇ ਵਿੱਚ 4 ਸਿੱਖ ਜਰਨੈਲ ਮੰਤਰੀ ਸਨ ਤੇ ਸਿਵਲੀਅਨਸ ਵਿੱਚ ਇੱਕ ਸਿੱਖ ਮੰਤਰੀ ਸੀ। ਇਸ ਤਰ੍ਹਾਂ ਇਸ ਆਰਜੀ ਹਕੂਮਤ ਦਾ ਪ੍ਰਭਾਵ ਵੀ ਸਿੱਖ ਪ੍ਰਭਾਵ ਹੀ ਪਿਆ ਸੀ। ਪਰ ਬਦਕਿਸਮਤੀ ਇਹਦੇ ਜਿਹੜੇ ਕਾਰਨ ਸੀਗੇ, ਕਈ ਕਾਰਨ ਸੀਗੇ। ਸੋ ਇਸ ਵਾਰ ਵੀ ਫਿਰ ਆਜ਼ਾਦ ਹਿੰਦ ਫੌਜ ਜਿਹੜੀ ਇਹ ਸੈਨਿਕ ਤੌਰ ਤੇ ਕੋਈ ਵੀ ਪ੍ਰਾਪਤੀ ਕਰਨ ਤੋਂ ਅਸਮਰੱਥ ਰਹੀ। ਇਹਦਾ ਸਭ ਤੋਂ ਵੱਡਾ ਕਾਰਨ ਇਹ ਵੀ ਰਿਹਾ ਕਿ ਇਸ ਸਮੇਂ ਤੱਕ ਰੂਸ ਤੇ ਅਮਰੀਕਾ ਜਾਪਾਨ ਤੇ ਜਰਮਨੀ ਖਿਲਾਫ ਜੰਗ ਮਾ ਕੁੱਦ ਪਏ ਸੀ ਤੇ ਮਿੱਤਰ ਤਾਕਤਾਂ ਫਿਰ ਤੋਂ ਜਰਮਨੀ ਤੇ ਜਾਪਾਨ ਉੱਪਰ ਭਾਰੂ ਪੈ ਗਈਆਂ ਸੀ। 18 ਅਗਸਤ 1945 ਨੂੰ ਸੁਭਾਸ਼ ਚੰਦਰ ਬੋਸ ਇੱਕ ਹਵਾਈ ਹਾਦਸੇ 'ਚ ਮਾਰਿਆ ਗਿਆ। ਇਸ ਨਾਲ ਆਜ਼ਾਦ ਹਿੰਦ ਫੌਜ ਦਾ ਪੂਰੀ ਤਰ੍ਹਾਂ ਅੰਤ ਹੋ ਗਿਆ ਸੀ। ਸਾਲ 1942 ਦੇ ਸ਼ੁਰੂ ਤੋਂ ਫਿਰ ਬਰਤਾਨੀਆ ਦੀ ਅੰਤਰਰਾਸ਼ਟਰੀ ਸਥਿਤੀ ਬਾਰੇ ਗੱਲ ਕਰੀਏ ਤਾਂ ਇਹ ਸਾਲ ਸਮੁੱਚੇ ਰੂਪ 'ਚ ਬਰਤਾਨੀਆ ਲਈ ਬਹੁਤ ਮਾੜਾ ਸੀ। ਜੰਗ ਦੇ ਕਹਿ ਲਈਏ ਵੀ ਜਿਹੜੇ ਸਮੁੱਚੇ ਫਰੰਟ ਸੀਗੇ ਜੰਗ ਦੇ, ਉਹਨਾਂ ਤੇ ਬਰਤਾਨੀਆ ਨੂੰ ਹਾਰ ਹੋ ਰਹੀ ਸੀ। ਪੂਰਬੀ ਭਾਰਤ ਦਾ ਕਾਫੀ ਤਕੜਾ ਖੇਤਰ ਸੀ ਜਾਪਾਨ ਦੇ ਕਬਜ਼ੇ ਜਿਹੜਾ ਆਇਆ ਹੋਇਆ ਸੀਗਾ। ਅੰਗਰੇਜ਼ਾਂ ਲਈ ਤਾਂ punjab ਮਾ ਇਹ ਆਸ ਬੰਨੀ ਹੋਈ ਸੀ ਕਿ ਇੱਥੋਂ ਬੜੀ ਤਕੜੀ ਫੌਜੀ ਭਰਤੀ ਹੋ ਸਕੂਗੀ ਤੇ ਇਹ ਮਾਸਟਰ ਤਾਰਾ singh ਦੇ ਸਹਿਯੋਗ ਨਾਲ ਹੋ ਰਹੀ ਸੀ। ਪਰ ਦੂਜੇ ਪਾਸੇ ਇਸ ਫੌਜੀ ਭਰਤੀ ਤੇ ਆਜ਼ਾਦ ਹਿੰਦ ਫੌਜ ਦੀਆਂ ਸਰਗਰਮੀਆਂ ਔਰ ਇਸ ਤਰ੍ਹਾਂ ਦੀਆਂ ਖਬਰਾਂ ਨੇ ਕਾਲੀਆਂ ਘਟਾਵਾਂ ਚਾੜ੍ਹਤੀਆਂ ਸੀ। Punjab ਦੇ ਵਿੱਚੋਂ ਅੰਗਰੇਜ਼ਾਂ ਦਾ ਸਭ ਤੋਂ ਵੱਡਾ ਦੋਸਤ ਸਰ ਸਿਕੰਦਰ ਹਯਾਤ ਖਾਨ 2 ਦਸੰਬਰ 1942 ਨੂੰ ਮਰ ਗਿਆ ਸੀ। ਇਸ ਤਰ੍ਹਾਂ ਬਾਹਰੋਂ ਜੰਗ ਦੇ ਫਰੰਟਾਂ ਤੇ ਵੀ ਤੇ ਅੰਦਰ ਦੇਸ਼ ਦੇ ਹਾਲਾਤ ਵੀ ਅੰਗਰੇਜ਼ਾਂ ਲਈ ਬਹੁਤ ਤਰ੍ਹਾਂ ਗੰਭੀਰਤਾ ਭਰੇ ਸੀਗੇ।
ਤੋ ਇਹਨਾਂ ਹਾਲਾਤਾਂ ਅੰਦਰ ਬਰਤਾਨੀਆ ਦੇ ਮਿੱਤਰਾਂ ਨੇ ਬਰਤਾਨੀਆ ਨੂੰ ਐਸੀਆਂ ਸਲਾਹਾਂ ਦਿੱਤੀਆਂ ਸਨ ਜਿਨ੍ਹਾਂ ਨਾਲ ਘੱਟੋ ਘੱਟ ਅੰਦਰੂਨੀ ਤੌਰ 'ਤੇ ਅੰਗਰੇਜ਼ ਆਪਣੇ ਪੈਰ ਮਜ਼ਬੂਤ ਕਰ ਸਕਦੇ ਸੀ। ਅਮਰੀਕਾ ਇਸ ਵਿਸ਼ਵ ਯੁੱਧ ਵਿੱਚ ਬਰਤਾਨੀਆ ਦਾ ਸਭ ਤੋਂ ਵੱਡਾ ਫਰੈਂਡ ਸੀਗਾ ਔਰ ਦਸੰਬਰ 1941 ਦੀ ਪਰਲ ਹਾਰਬਰ ਦੀ ਘਟਨਾ ਨੇ ਅਮਰੀਕਾ ਨੂੰ ਪੂਰੀ ਤਰ੍ਹਾਂ ਜੰਗ ਮਾ ਭਾਈਵਾਲ ਬਣਾ ਦਿੱਤਾ ਸੀ। ਕੁਦਰਤੀ ਗੱਲ ਸੀ ਕਿ ਜਿਹੜੇ ਮਿੱਤਰ ਦੇਸ਼ ਰਲ ਕੇ ਜੰਗ ਕਰ ਰਹੇ ਸਨ, ਉਹਨਾਂ ਨੇ ਭਲੇ ਬੁਰੇ ਦੀ ਪਛਾਣ ਵੀ ਇਕੱਠਿਆਂ ਨੇ ਸਾਂਝੀ ਕਰਨੀ ਹੁੰਦੀ ਸੀ। ਅਮਰੀਕਾ ਦੇ ਪ੍ਰੈਜ਼ੀਡੈਂਟ ਰੂਜ਼ਵੈਲਟ ਨੇ ਬਰਤਾਨੀਆ ਨੂੰ ਸਲਾਹ ਦਿੱਤੀ ਕਿ ਜੰਗ 'ਚ ਆਪਣੇ ਹੱਥ ਪੈਰ ਮਜ਼ਬੂਤ ਕਰਨ ਲਈ ਭਾਰਤੀਆਂ ਦੀ ਮਦਦ ਬਹੁਤ ਮਹੱਤਤਾ ਰੱਖਦੀ ਹੈ। ਇਸ ਲਈ ਭਾਰਤੀਆਂ ਦੀ ਮਦਦ ਪ੍ਰਾਪਤ ਕਰਨ ਲਈ ਭਾਰਤੀਆਂ ਨੂੰ ਰਾਜਨੀਤਿਕ ਤੌਰ 'ਤੇ ਸੰਤੁਸ਼ਟ ਕਰਨਾ ਪਊਗਾ। ਪਰ ਬਰਤਾਨਵੀ ਪ੍ਰਧਾਨ ਮੰਤਰੀ ਚਰਚਲ ਇੰਨਾ ਕੱਟੜ ਕਿਸਮ ਦਾ ਸੀਗਾ ਕਿ ਉਹ ਸਿਰਫ ਬਿਆਨਾਂ ਨਾਲ ਹੀ ਭਾਰਤੀਆਂ ਨੂੰ ਸੰਤੁਸ਼ਟ ਕਰਨਾ ਚਾਹੁੰਦਾ ਸੀ, ਅਸਲ ਰੂਪ ਵਿੱਚ ਨਹੀਂ ਕੁਝ ਵੀ ਦੇਣਾ ਚਾਹੁੰਦਾ ਸੀ ਇਹ। ਬੇਸ਼ੱਕ ਪ੍ਰਧਾਨ ਰੂਜ਼ਵੈਲਟ ਆਪ ਇਹ ਬਿਆਨ ਦੇ ਰਿਹਾ ਸੀ ਕਿ ਜੰਗ ਤੋਂ ਬਾਅਦ ਭਾਰਤੀਆਂ ਨੂੰ ਸੁਤੰਤਰ ਹਕੂਮਤ ਦੇ ਦਿੱਤੀ ਜਾਊਗੀ, ਪਰ ਚਰਚਲ ਇਹਦੇ ਬਾਰੇ ਕੋਈ ਭਰੋਸਾ ਨਹੀਂ ਦੇ ਰਿਹਾ ਸੀ। ਇਸੇ ਕਰਕੇ ਜੰਗ ਤੋਂ ਬਾਅਦ ਲਗਾਤਾਰ 3 ਸਾਲਾਂ ਤੱਕ ਕਾਂਗਰਸ ਨੇ ਜੰਗ ਦਾ ਵੀ ਬਾਈਕਾਟ ਰੱਖਿਆ ਸੀ ਔਰ ਅੰਗਰੇਜ਼ ਹਕੂਮਤ ਦਾ ਵੀ ਬਾਈਕਾਟ ਰੱਖਿਆ। ਵੈਸੇ ਤਾਂ ਇਹ ਕਾਂਗਰਸ ਅਤੇ ਵਿਸ਼ੇਸ਼ ਕਰਕੇ ਗਾਂਧੀ ਦੀ ਚਾਲ ਸੀਗੀ ਕਿ ਅੰਗਰੇਜ਼ ਭਾਰਤੀਆਂ ਦੇ ਸਹਿਯੋਗ ਤੋਂ ਬਿਨਾਂ ਮਜ਼ਬੂਤ ਨਹੀਂ ਹੋ ਸਕੂਗਾ। ਇਸ ਲਈ ਉਹਨੇ ਪੂਰੀ ਤਰ੍ਹਾਂ ਨਾ ਮਿਲਵਰਤਨ ਅੰਦੋਲਨ ਵੀ ਚਲਾਇਆ ਹੋਇਆ ਸੀ ਤੇ ਦੇਸ਼ 'ਚ ਭੰਨ ਤੋੜ ਦੀਆਂ ਕਾਰਵਾਈਆਂ ਵੀ ਕੀਤੀਆਂ ਜਾ ਰਹੀਆਂ ਸਨ। ਇਹਦੇ ਨਾਲ ਸੱਚਮੁੱਚ ਹੀ ਹਰ ਫਰੰਟ 'ਤੇ ਜਰਮਨੀ ਤੇ ਜਾਪਾਨ ਦੇ ਵਾਧੇ ਰਹਿਣ ਕਾਰਨ ਗਾਂਧੀ ਨੂੰ ਇਹ ਨਿਸ਼ਚਾ ਹੋ ਗਿਆ ਸੀ ਕਿ ਅੰਗਰੇਜ਼ ਹਾਰ ਰਹੇ। ਇਸ ਕਰਕੇ ਉਹਦੇ ਸਟੈਂਡ 'ਚ ਹੋਰ ਦ੍ਰਿੜਤਾ ਆ ਗਈ। ਉਹ ਅੰਗਰੇਜ਼ ਸਾਹਮਣੇ ਹਰ ਗੱਲ ਵਿੱਚ ਹੀ ਸਖਤ ਹੋ ਰਿਹਾ ਸੀ। ਫਿਰ ਵੀ ਗਾਂਧੀ ਦਿਲੋਂ ਇਹ ਨਹੀਂ ਸੀ ਚਾਹੁੰਦਾ ਕਿ ਅੰਗਰੇਜ਼ ਜਾਪਾਨੀਆਂ ਲਈ ਭਾਰਤ ਨੂੰ ਖਾਲੀ ਕਰਕੇ ਚਲੇ ਜਾਣ। ਉਹ ਨਹੀਂ ਚਾਹੁੰਦਾ ਸੀ ਕਿ ਅੰਗਰੇਜ਼ਾਂ ਦੀ ਥਾਂ ਤੇ ਇੱਕ ਨਵਾਂ ਹਮਲਾਵਰ ਆ ਕੇ ਆਪਣੀ ਹੱਥ ਠੋਕੀ ਹਕੂਮਤ ਭਾਰਤ ਉੱਪਰ ਥੋਪ ਸਕੇ। ਤਾਂ ਗਾਂਧੀ ਆਪਣੇ ਅੰਦੋਲਨ ਨੂੰ ਉਸ ਹੱਦ ਤੱਕ ਵੀ ਨਹੀਂ ਲੈ ਕੇ ਜਾਂਦਾ ਸੀ ਜਿਸ ਹੱਦ ਤੱਕ ਪਹੁੰਚ ਕੇ ਅੰਗਰੇਜ਼ਾਂ ਨੂੰ ਭਾਰਤ ਵਿੱਚੋਂ ਨਿਕਲ ਕੇ ਜਾਣ ਲਈ ਮਜਬੂਰ ਹੋਣ ਦੀ ਨੌਬਤ ਆ ਜਾਵੇ। ਇਸ ਤਰ੍ਹਾਂ ਖੁਦ ਮਹਾਤਮਾ ਗਾਂਧੀ ਨੇ ਵੀ ਹਕੂਮਤ ਨਾਲ ਗੱਲਬਾਤ ਕਰਨ ਲਈ ਆਪਣੇ ਦਰਵਾਜ਼ੇ ਖੋਲ੍ਹ ਰੱਖੇ ਸੀਗੇ। ਇਸ ਲਈ ਬਰਤਾਨੀਆ ਦੇ ਦੋਸਤ ਦੇਸ਼ ਸੀਗੇ ਜਿਹੜੇ, ਇਹ ਲਗਾਤਾਰ ਪ੍ਰਧਾਨ ਮੰਤਰੀ ਚਰਚਲ ਦੇ ਉੱਪਰ ਆਪਣਾ ਦਬਾਅ ਪਾ ਰਹੇ ਸਨ ਕਿ ਜੰਗ ਦੇ ਵਿੱਚ ਮਦਦ ਲੈਣ ਲਈ ਭਾਰਤੀਆਂ ਦਾ ਸਹਿਯੋਗ ਅਤੀ ਜ਼ਰੂਰੀ ਹੈ। ਤਾਂ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ। ਸੋ ਕਿੱਦਾਂ ਚੱਕਰਬਾਜ਼ੀ ਹੋਈ ਉਸ ਸਮੇਂ ਸਿੱਖਾਂ ਦੇ ਨਾਲ, ਕਿੱਦਾਂ ਆਜ਼ਾਦ ਹਿੰਦ ਫੌਜ ਬਣੀ ਤੇ ਖਤਮ ਹੋਈ। ਸੋ ਮਿਲਦੇ ਹਾਂ ਨਵੀਂ ਜਾਣਕਾਰੀ ਨਾਲ, ਦਿਓ ਆਗਿਆ, ਸਤਿ ਸ਼੍ਰੀ ਅਕਾਲ।